ਪੰਜ ਮੌਤਾਂ ਹੋ ਗਈਆਂ ਤੂੰ ਪਹਿਲਾਂ ਇੱਥੇ ਯਾਰ, ਕੋਈ ਵੀ ਬੰਦਾ ਇੱਥੋਂ ਬੋਲਣ ਨੂੰ ਤਿਆਰ ਨਹੀਂ। ਮੰਤਰੀ ਇੱਥੋਂ ਲੰਘੇ ਜਾਂਦੇ, ਲੀਡਰ ਇੱਥੋਂ ਲੰਘੀ ਜਾਂਦੇ ਨੇ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ ਹੈਗਾ। ਪੰਜ ਮੌਤਾਂ ਹੋ ਗਈਆਂ ਗੁਰੂਆ, ਪੰਜ ਮੌਤਾਂ। ਪਰਸੋਂ ਮੌਤ ਹੋਈ ਆ, ਇਹ ਤੋਂ ਪਹਿਲਾਂ ਮੌਤ ਹੋਈ ਆ ਆਹ ਪਾਣੀ ਕਰਕੇ। ਆਹ ਸਖਤ ਚੇਤਾਵਨੀ ਹੁਣ ਮੇਰੀ, ਫੇਰ ਨਾ ਆਖਿਓ ਵੀ ਉਹਨੇ bhana ਕੇ ਇੱਥੇ ਟੋਲ ਤੇ ਰੌਲਾ ਪਾਉਂਦਾ। ਟੋਲ ਬੰਦ ਕਰੂੰਗਾ ਮੈਂ। ਕਾਹਦਾ ਟੈਕਸ ਲੈ ਰਹੇ ਹੋ ਤੁਸੀਂ ਜਦੋਂ ਲੋਕਾਂ ਨੂੰ ਸਹੂਲਤਾਂ ਨਹੀਂ ਦੇ ਰਹੇ? ਮੈਂ ਬੰਦ ਕਰੂੰ ਹੁਣ ਟੋਲ, ਸਖਤ ਚੇਤਾਵਨੀ। ਆਹ ਦਿਖਾ, ਆਹ ਚੋਰ ਲੰਘੇ, ਆਹ ਚੋਰ ਬੋਲ ਸਕਦੇ ਇਸ ਗੱਲ ਤੇ? ਆਹ ਚੋਰ ਖੜੇ ਨੇ ਜਿਹੜੇ, ਆਹ ਚੋਰ ਟੂ ਟੂ ਮਾਰ ਕੇ ਲੰਘੇ। ਆਹ ਪਾਣੀ ਖੜਾ ਤੇ ਬੋਲ ਸਕਦੇ ਨੇ? ਆਹ ਲੰਘੀ ਚੋਰਾਂ ਦੀ ਗੱਡੀ। ਐਡੇ ਐਡੇ ਮੰਤਰੀ, ਐਡੇ ਐਡੇ ਮੰਤਰੀ ਲੰਘਦੇ, ਉਹਨਾਂ ਨੂੰ ਥੋੜੀ ਸ਼ਰਮ ਆਉਣੀ ਚਾਹੀਦੀ ਆ। ਫਿਰ ਕਹਿੰਦਾ bhana ਬੋਲਦਾ।
ਕੱਲ ਇੱਥੇ ਬੁੜੀ ਤੇ ਜਨਾਨੀ ਐ ਭਿੱਜ ਗਏ, ਡਿੱਗੇ ਪਏ ਵਿਚਾਰੇ, ਪਾਣੀ ਸਾਰਾ ਭਿੱਜ ਗਿਆ, ਮਸਾਂ ਬਚੇ ਵਿਚਾਰੇ ਉਹ।
ਕੋਈ ਨਾ ਮੈਂ ਬਣੂ
ਹਾਂ, ਸਕੂਟਰਾਂ ਦਾ ਤਾਂ ਬਹੁਤ ਬੁਰਾ ਹਾਲ ਹੈ, ਨਾ ਇੱਧਰ ਕਰ ਸਕਦੇ ਨਾ ਇੱਧਰ ਕਰ, ਗੱਡੀ ਤਾਂ ਵੱਡੀ ਹੁੰਦੀ ਹੈ, ਨਿਕਲ ਆਉਂਦੀ ਹੈ। ਇਹ ਥੱਲੇ ਇੰਨੇ ਇੰਨੀ ਇੰਨੀ ਗਾਰ ਹੈ ਇਹਦੀ, ਸਲਿੱਪ ਹੋ ਜਾਂਦਾ ਸਕੂਟਰ। ਇਹ ਦੇਖ ਤੇ ਹਾਂ, ਬਾਕੀ ਆ ਲਾਈਟਾਂ ਲਾਈਟਾਂ ਲਾਈਆਂ ਨੇ, ਕਾਸ ਵਾਸਤੇ ਲਾਈਆਂ ਨੇ, ਚਲਾਉਣ ਵਾਸਤੇ ਕਾਹਨੂੰ ਚਲਾਉਂਦੇ ਨੇ?
ਕੱਲ ਨੂੰ ਪਾ ਦੂੰ ਬਾਪੂ ਪੜਾਕੇ, ਤੂੰ ਫਿਕਰ ਨਾ ਕਰ। ਪਾ ਲਿਆ ਹੱਥ ਮੈਂ। ਇਹ ਚੱਲਦੀਆਂ ਨੀ ਲਾਈਟਾਂ।
ਹੁਣ ਕੱਲ ਜਦੋਂ ਆਹ ਐਕਸੀਡੈਂਟ ਵੱਡਾ ਹੋਇਆ ਤਾਂ ਮਾੜੇ ਜਿਹੇ ਲੱਗੇ ਨੇ, ਬੰਦ ਰਹਿੰਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ ਗੰਭੀਰ ਜਿਹੜੇ ਮਸਲੇ ਤੇ ਗੱਲ ਕਰਨ ਲਈ ਜਾ ਰਹੇ ਹਾਂ। ਆ ਜਿਹੜਾ ਨੈਸ਼ਨਲ ਹਾਈਵੇ ਹੈ, ਇਹ ਤੁਹਾਨੂੰ ਪਤਾ ਕਿ ਬਠਿੰਡਾ ਚੰਡੀਗੜ੍ਹ ਨੂੰ ਜਿਹੜਾ ਹਾਈਵੇ ਜਾਂਦਾ, ਕਿੰਨਾ ਹਾਈਵੇ ਚੱਲਦਾ। ਇੱਥੇ ਮੈਂ ਗੱਲ ਕਰਨੀ ਆ ਬੜਬੜ ਦੀ ਗੱਲ ਕਰਨੀ ਆ। ਬੜਬੜ ਦਾ ਜਿਹੜਾ ਅੱਗੇ ਹੀ ਟੋਲ ਪਲਾਜ਼ਾ ਬੜਬੜ ਤੇ ਧਨੌਲੇ ਦੇ ਵਿਚਾਲੇ ਆ ਜਿਹੜਾ ਪਾਣੀ ਹੈ, ਇਹ ਪਾਣੀ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਮੁੰਡੇ ਦੀ ਜਾਨ ਲੈ ਲਈ। ਜਾਨ ਇੰਨੀ ਲੈ, ਤੁਸੀਂ ਦੇਖ ਲਓ ਵੀ ਸੜਕ ਤੇ ਸਾਰਾ ਇਹ ਪਾਣੀ ਨਾਲ ਸੜਕ ਭਰ ਜਾਂਦੀ ਹੈ। ਜੋ ਸੜਕ ਸਾਰੀ ਪਾਣੀ ਨਾਲ ਭਰ ਜਾਂਦੀ ਹੈ। ਪਿਛਲੇ ਦਿਨਾਂ ਵਿੱਚ ਸਾਡੇ ਪਿੰਡ ਦਾ ਮੁੰਡਾ ਪ੍ਰਾਹੁਣਾ ਸੀਗਾ, ਪਤਾ ਨਹੀਂ ਇੱਧਰ ਮੁੰਡਾ ਵਿਆਹਿਆ ਹੋਇਆ ਸੀਗਾ, ਸਾਡੇ ਪਿੰਡ ਮੁੰਡਾ ਵਿਆਹਿਆ ਹੋਇਆ ਸੀ, ਇੱਧਰ ਕਿਸੇ ਹੋਰ ਪਿੰਡ ਦਾ ਮੁੰਡਾ ਸੀ, ਮੇਰੇ ਨਾਂ ਭੁੱਲ ਗਿਆ ਉਹ ਕਿਹੜੇ ਪਿੰਡ ਦਾ ਮੁੰਡਾ ਹੈ। ਜਦੋਂ ਬੰਦੇ ਨੇ ਉਹਨੇ ਮੁੰਡੇ ਨੇ ਕੀ ਕਰਿਆ, ਇੱਧਰ ਪਾਣੀ ਖੜਾ ਸੀਗਾ, ਪਾਣੀ ਦੇ ਨਾਲ ਜਦੋਂ ਉੱਤਰ ਉਹਨੇ ਵਾਈਪਰ ਮਾਰਿਆ ਤਾਂ ਗੱਡੀ ਉੱਪਰ ਜਾ ਕੇ ਚੜ ਗਈ, ਐਕਸੀਡੈਂਟ ਹੋ ਗਿਆ। ਅੱਜ ਤੱਕ ਇਹ ਮੁੱਦੇ ਦੇ ਉੱਪਰ ਕੋਈ ਬੰਦਾ ਨਹੀਂ ਬੋਲਿਆ। ਇਹ ਜਿਹੜੀ ਜ਼ਿੰਮੇਵਾਰੀ ਹੈ ਨੈਸ਼ਨਲ ਹਾਈਵੇ ਦੀ ਹੈ। ਇਹ ਪਿੰਡ ਨਾਲ ਜਿਵੇਂ ਮਰਜ਼ੀ ਕਰਕੇ ਨਾ ਪਾਣੀ ਦਾ ਹੱਲ, ਪਿੰਡ ਦਾ ਜਿਵੇਂ ਮਰਜ਼ੀ ਦਾ ਮਰਜ਼ੀ ਪਾਣੀ ਦਾ ਪਿੰਡ ਦਾ ਹੱਲ ਕੀਤਾ ਜਾਵੇ। ਤੇ ਅਸਲ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਹੈ ਹਾਈਵੇ ਦੀ ਜ਼ਿੰਮੇਵਾਰੀ ਹੈ, ਨੈਸ਼ਨਲ ਹਾਈਵੇ ਦੀ। ਇਹ ਜਿਹੜਾ ਸਾਰਾ ਪਾਣੀ ਆ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਉਹ ਮੁੰਡੇ ਦਾ ਐਕਸੀਡੈਂਟ ਹੋਇਆ, ਉਹਦਾ ਜ਼ਿੰਮੇਵਾਰ ਨੈਸ਼ਨਲ ਹਾਈਵੇ ਆ, ਕਿਉਂਕਿ ਟੋਲ ਪਲਾਜ਼ੇ ਤੇ ਉੱਥੇ ਘੇਰ ਕੇ ਤੁਹਾਨੂੰ ਪਤਾ ਕਿ ਡੇਢ ਡੇਢ ਸੌ, ਦੋ ਦੋ ਸੌ ਦੀਆਂ ਪਰਚੀਆਂ ਕੱਟੀ ਜਾਂਦੀਆਂ ਨੇਗੀਆਂ। ਬਠਿੰਡੇ ਤੋਂ ਜਦੋਂ ਅਸੀਂ ਚੱਲਦੇ ਹਾਂ ਤਾਂ ਚੰਡੀਗੜ੍ਹ ਤੱਕ ਜਿਹੜੇ ਪੰਜ ਟੋਲ ਲੱਗਦੇ ਨੇ, ਪੰਜ ਟੋਲ, ਜਿਹੜੇ ਪੰਜ ਟੋਲ ਲੱਗਦੇ ਨੇਗੇ, ਉਹਨਾਂ ਗੱਡੀ ਦਾ ਤੇਲ ਨਹੀਂ ਬਚਦਾ ਜਿੰਨਾ ਉਹਦਾ ਟੋਲਾਂ ਦਾ ਖਰਚਾ ਸਾਨੂੰ ਟੈਕਸ ਦੇਣਾ ਪੈਂਦਾ। ਇਹ ਫਿਰ ਜ਼ਿੰਮੇਵਾਰੀ ਕਿਹਦੀ ਆ? ਕਿਤੇ ਬਠਿੰਡੇ ਤੋਂ ਹਾਈਵੇ ਟੁੱਟਿਆ ਪਿਆ, ਕਿਤੇ ਪਟਿਆਲੇ ਤੋਂ ਹਾਈਵੇ ਟੁੱਟਿਆ ਪਿਆ, ਕਿਤੇ ਪੁਲ ਟੁੱਟੇ ਪਏ ਨੇਗੇ, ਕਿਤੇ ਸੜਕਾਂ ਟੁੱਟੀਆਂ ਪਈਆਂ ਨੇਗੀਆਂ, ਕਿਤੇ ਸੜਕਾਂ ਦੇ ਪਸ਼ੂ ਚੜੇ ਪਏ ਨੇਗੇ, ਕੋਈ ਐਂਬੂਲੈਂਸ ਨਹੀਂ ਹੈਗੀ, ਕੋਈ ਦਰਖਤਾਂ ਦੇ ਵਿੱਚ ਪਾਣੀ ਨਹੀਂ ਪਾਇਆ ਜਾਂਦਾ, ਕੋਈ ਲਾਈਟਾਂ ਨਹੀਂ ਚੱਲਦੀਆਂ। ਹੁਣ ਇਹ ਜ਼ਿੰਮੇਵਾਰੀ ਕਿਹਦੀ ਆ? ਸਰਕਾਰ ਕਦੋਂ ਇਹ ਗੱਲਾਂ ਤੇ ਬੋਲੂਗੀ? ਤੀਜੇ ਦਿਨ ਪੰਜਾਬ ਦਾ ਮੁੱਖ ਮੰਤਰੀ ਜਾਏ ਕਹਿੰਦਾ ਮੈਂ ਆਹ ਟੋਲ ਬੰਦ ਕਰਤਾ, ਮੈਂ ਆਹ ਟੋਲ ਬੰਦ ਕਰਤਾ। ਜਿਹੜੇ ਟੋਲ ਬੰਦ ਹੋਣ ਵਾਲੇ ਸੀ ਤਾਂ ਬੰਦ ਹੋਣ ਵਾਲੇ ਹੈਗੇ ਸੀਗੇ, ਪਰ ਆਹ ਗੱਲਾਂ ਤੇ ਕੌਣ ਗੌਰ ਕਰੂਗਾ? ਆਹ ਗੱਲਾਂ ਤੇ ਦੱਸੋ।
ਲਾਈਟਾਂ ਦੇ ਕੌਣ ਕਰੂਗਾ ਟੋਲ? ਮੈਂ ਤੁਹਾਨੂੰ ਸਾਰੇ ਪੰਜਾਬੀ ਨੂੰ ਦੱਸਦਾ, ਟੋਲ ਲੱਗਦੇ ਕਾਹਦੇ ਨੇਗੇ? ਟੋਲ ਲੱਗਣ ਦਾ ਇੱਕੋ ਹੀ ਕਾਰਨ ਹੈ ਕਿ ਸ- ਲੋਕਾਂ ਨੂੰ ਜਿਹੜਾ ਸੜਕਾਂ ਗੱਡੀਆਂ ਦੇ ਉੱਪਰ ਚੱਲਦੀਆਂ ਨੇ, ਉਹਨਾਂ ਨੂੰ ਸਹੂਲਤਾਂ ਹੋਣ। ਜੇ ਇੱਕ ਮਿੰਟ ਵੀ ਗੱਡੀ, ਪੰਜ ਮਿੰਟ ਵੀ ਗੱਡੀ ਕਿਤੇ ਰਾਹ ਦੇ ਵਿੱਚ ਖੜਦੀ ਹੈ ਤਾਂ ਟੋਲ ਨਹੀਂ ਲੱਗਣਾ ਚਾਹੀਦਾ। ਕੋਈ ਟੋਆ ਨਹੀਂ ਹੋਣਾ ਚਾਹੀਦਾ, ਐਂਬੂਲੈਂਸ ਖੜੀ ਹੋਣੀ ਚਾਹੀਦੀ ਹੈ, ਲਾਈਟਾਂ ਚੱਲਦੀਆਂ ਹੋਣੀਆਂ ਚਾਹੀਦੀਆਂ ਨੇਗੀਆਂ ਤੇ ਜਿਹੜਾ ਟੋਲ ਵਾਲੀ ਗੱਡੀ ਹੋਣੀ ਚਾਹੀਦੀ ਆ। ਉਹਨਾਂ ਚੀਜ਼ਾਂ ਦਾ ਜਿਹੜਾ ਟੈਕਸ ਲੱਗਦਾ ਸਾਨੂੰ, ਟੈਕਸ ਤਾਂ ਅਸੀਂ ਜਿਹੜਾ ਅਸੀਂ ਗੱਲ ਕਰੀਏ, ਗੱਡੀ ਜਦੋਂ ਅਸੀਂ ਕਢਾਉਂਦੇ ਹਾਂ, ਟੈਕਸ ਤਾਂ ਪਹਿਲਾਂ ਹੀ ਬਹੁਤ ਭਰ ਦਿੰਦੇ ਆ। ਇਹ ਗੱਲਾਂ ਤੇ ਅੱਜ ਤੱਕ ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ ਹੈਗਾ। ਜੇ ਨੈਸ਼ਨਲ ਹਾਈਵੇ ਆਹ ਪਾਣੀ ਦਾ ਹੱਲ ਨਹੀਂ ਕਰਦਾ ਤਾਂ ਮੈਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਧਰਨਾ ਕੱਢਾਂਗੇ, ਫੇਰ ਨਾ ਕਿਹੋ। ਮੇਰੀ ਸਰਕਾਰ ਨੂੰ, ਮੇਰੀ ਪ੍ਰਸ਼ਾਸਨ ਨੂੰ ਚੇਤਾਵਨੀ ਹੈ, ਆਹ ਪਾਣੀ ਕਰਕੇ ਇੱਕ ਮੁੰਡਾ ਮਰ ਗਿਆ। ਮੈਂ ਉਹ ਹਾਈਵੇ, ਮੈਂ ਉਹ ਟੋਲ ਟੈਕਸ ਬੰਦ ਕਰੂੰਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਗੱਲ ਧਿਆਨ ਨਾਲ ਸੁਣ ਲਿਓ ਮੇਰੀ, ਮੈਂ ਟੋਲ ਟੈਕਸ ਮੈਂ ਉਹ ਬੰਦ ਕਰੂੰਗਾ ਜੇ ਆਹ ਪਾਣੀ ਨਾ ਪਾਣੀ ਦਾ ਹੱਲ ਨਾ ਕੀਤਾ ਗਿਆ। ਨੈਸ਼ਨਲ ਹਾਈਵੇ ਜਿਵੇਂ ਮਰਜ਼ੀ ਉਹਦਾ ਪਾ- ਪਾਣੀ ਦਾ ਹੱਲ ਕਰੇ। ਇਸ ਇਸ ਪਾਣੀ ਨੇ ਸਾਡੇ ਇੱਕ ਮੁੰਡੇ ਦੀ ਜਾਨ ਲੈ ਲਈ ਪਿਛਲੇ ਦਿਨਾਂ ਦੇ ਵਿੱਚ। ਇਹ ਜੇ ਪਾਣੀ ਦਾ ਹੱਲ ਨਾ ਕੀਤਾ ਗਿਆ ਤਾਂ ਮੈਂ ਟੋਲ ਬੰਦ ਕਰਨਾ ਤੇ ਉਹ ਜਿਹੜਾ ਆਪਣਾ ਪਿਛਲੇ ਜਿਹੜਾ ਉਹ, ਅਹ, ਜਿਹੜਾ ਪਟਿਆਲੇ ਵਾਲਾ ਬਾਈਪਾਸ ਹੈ, ਉਹ ਟੋਲ ਨੂੰ ਮੇਰੀ ਸਖਤ ਚੇਤਾਵਨੀ ਆ। ਉੱਥੇ ਵੀ ਜੋ ਬਾਈਪਾਸ ਦਾ ਜਿਹੜਾ ਉੱਤੇ ਪੁਲ ਟੁੱਟਿਆ ਪਿਆ, ਜੋ ਨਾ ਬੰਨਿਆ ਗਿਆ ਤਾਂ ਮੈਂ ਉਹ ਵੀ ਟੋਲ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬੰਦ ਕਰੂੰਗਾ। ਆਹ ਮੇਰੀ ਸਖਤ ਚੇਤਾਵਨੀ ਹੈ ਤੇ ਬਰਨਾਲਾ ਪ੍ਰਸ਼ਾਸਨ ਇਹ ਗੱਲ ਨੂੰ ਸੁਣ ਲਏ। ਬਰਨਾਲਾ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ, ਆਹ ਜਿਹੜਾ ਪਾਣੀ ਦੇ ਇੱਕ ਮੁੰਡੇ ਦੀ ਜਾਨ ਲੈ ਲਈ, ਆਹ ਦੇਖ ਲਓ ਕਿੰਨਾ ਪਾਣੀ ਖੜਾ ਹੈ। ਇਹ- ਹਾਂਜੀ।
ਮੇਰੀ ਕੱਲ ਦੀ ਕੱਲ ਮੇਰੀ ਜਾਨ ਲੈ ਲੈਣੀ ਸੀ।
ਦਿਨ ਦੇ ਦਿਨ ਵਿੱਚ ਇੱਥੇ ਤੱਕ ਪਾਣੀ ਪਹੁੰਚ ਜਾਂਦਾ ਹੈ। ਇਹ ਪਾਣੀ ਇੱਥੇ ਤੱਕ ਪਾਣੀ ਚੱਲ ਜਾਂਦਾ ਹੁਣ ਤੋਂ ਸਾਰਾ ਪਾਣੀ ਦੇਖ ਲਓ ਇਹ ਕਿਵੇਂ ਪਾਣੀ ਹੈ।
ਮੇਰੀ ਜਾਨ ਲੈ ਲੈਣੀ ਬਹੁਤ ਹੋਣੇ ਜੀ। ਹਾਂ,
ਇਹ ਬਾਪੂ ਆਇਆ ਇੱਥੇ ਖੜਾ, ਕਹਿੰਦਾ ਮੇਰੀ ਵੀ ਜਾਨ ਲੈ ਲੈਣੀ ਸੀ ਇੱਥੇ।
ਅੰਬੜਪੁਰ ਦੇ ਮੁੰਡਿਆਂ ਨੂੰ ਪੁੱਛ ਲਓ।
ਦਿੱਕਤ ਬਹੁਤ ਆਉਂਦੀ ਹੈ ਜੀ ਪਾਣੀ ਦੀ ਇੱਥੇ ਜੀ।
ਕੱਲ ਬਚ ਗਏ ਜੀ ਅਸੀਂ ਹਾਂ, ਮੇਰੀ ਦੋ ਵੇਰਾ ਮੌਤ ਹੁੰਦੀ ਹੁੰਦੀ ਬਚੀ ਹੈ।
ਇਸ ਜਿਹੜਾ ਇਹ ਜਿਹੜਾ ਪਾਣੀ ਦਾ ਹੱਲ ਅੱਜ ਤੱਕ ਇਹ ਇੱਥੋਂ ਵੱਡੇ ਵੱਡੇ ਆਹ ਲੱਗ ਗਏ, ਵੱਡੇ ਵੱਡੇ ਆਹ ਲੱਗ ਗਏ, ਆਹ ਲੱਗ ਗਏ, ਆਹ ਦਿਖਾ, ਆਹ ਚੋਰ ਲਾ ਗਏ, ਆਹ ਚੋਰ ਚੱਲ ਕੇ, ਆਹ ਚੋਰ ਖੜੇ ਨੇ ਜਿਹੜੇ, ਆਹ ਚੋਰ ਤੂੰ ਤੂੰ ਮਾਰ ਕੇ ਲੰਘੇ। ਆਹ ਪਾਣੀ ਖੜਾ ਤੇ ਬੋਲ ਸਕਦੇ ਨੇ? ਆਹ ਲੰਘੀ ਚੋਰਾਂ ਦੀ ਗੱਡੀ।
ਹਾਂ,
ਐਡੇ ਐਡੇ ਮੰਤਰੀ, ਐਡੇ ਐਡੇ ਮੰਤਰੀ ਲੰਘਦੇ, ਉਹਨਾਂ ਨੂੰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਫਿਰ ਕਹਿੰਦੇ ਵੀ ਭਾਨਾ ਬੋਲਦਾ ਆ। ਕੋਈ ਮੰਤਰੀ ਇੱਥੇ, ਸਾਰੇ ਮੁੱਖ ਮੰਤਰੀ, ਕੱਲ ਮੁੱਖ ਮੰਤਰੀ ਲੰਘ ਕੇ ਗਿਆ ਇੱਥੋਂ, ਕੋਈ ਬੋਲਦਾ ਪਾਣੀ ਤੇ? ਬੋਲਿਆ ਪਾਣੀ ਤੇ? ਇਹ ਪਾਣੀ ਇੱਥੇ ਤੱਕ ਵਗ ਗਿਆ। ਪਿੰਡ ਦੇ ਮੁੰਡੇ ਦੀ ਜਾਨ ਲੈ ਲਈ ਯਾਰ। ਕਿਹੜੇ ਪਿੰਡ ਦਾ ਮੁੰਡਾ ਸੀਗਾ
ਉਹ ਕਾਲੇ ਕਹਿੰਦਾ ਮੁੰਡਾ ਸੀ, ਮੈਂ ਵੀ ਸੀ।
ਜਿਹੜਾ ਮਰਿਆ ਮੁੰਡਾ? ਕਿੱਥੋਂ ਦਾ ਉਹ?
ਹਾਂ, ਉਹ ਕਾਲੇ ਕਹਿੰਦਾ ਸੀ।
ਕਾਲੇ ਕਹਿੰਦਾ ਮੁੰਡਾ ਮਰਿਆ।
ਹਾਂ, ਹਾਂ, ਕਾਲੇ ਕਹਿੰਦਾ ਸੀ ਕਿੱਧਰ ਦਾ ਸੀ।
ਕਾਲੇ ਕਹਿੰਦਾ ਮੁੰਡਾ ਨਹੀਂ ਇੱਧਰ ਦਾ ਸੀਗਾ।
ਮੌਤਾਂ ਬਾਹਲੀਆਂ ਹੋ ਗਈਆਂ ਬਾਈ, ਦੋ ਗਰ ਤਾਂ ਮੇਰੀ ਮੌਤ ਹੁੰਦੀ ਹੁੰਦੀ ਬਚ ਗਈ।
ਇਹ ਪਾਣੀ ਨਾਲ ਤਾਂ ਬਹੁਤ ਦਿੱਕਤ ਆਉਂਦੀ ਹੈ ਜੀ।
ਆਹ ਪਾਣੀ ਨਾਲ ਚਾਰ ਪੰਜ ਕਹਿੰਦੇ ਮੌਤਾਂ ਹੋ ਗਈਆਂ, ਪਿਛਲੇ ਦਿਨਾਂ ਦੇ ਵਿੱਚ ਮੌਤ ਹੋ ਕੇ ਹਟੀ ਹੈ।
ਮੇਰੇ ਕੱਪੜੇ ਘਰੇ ਪਏ ਨੇ ਲਿਬੜੇ।
ਮੇਰੀ ਸਰਕਾਰ ਨੂੰ ਬੇਨਤੀ ਹੈ, ਮੈਂ ਆਉਣ ਵਾਲੇ ਦਿਨਾਂ ਵਿੱਚ ਟਾਈਮ ਦਿੰਦਾ, ਜੇ ਪਾਣੀ ਦਾ ਹੱਲ ਨਾ ਕੀਤਾ ਗਿਆ ਤਾਂ ਮੈਂ ਨੈਸ਼ਨਲ ਹਾਈਵੇ ਘੇਰੂੰਗਾ, ਨੈਸ਼ਨਲ ਹਾਈਵੇ ਬੰਦ ਕਰੂੰਗਾ।
ਕੋਈ ਮੰਤਰੀ ਗੌਰ ਨਹੀਂ ਕਰਦਾ ਜੀ।
ਆਉਣ ਵਾਲੇ ਦਿਨਾਂ ਵਿੱਚ ਮੇਰੀ ਸਖਤ ਚੇਤਾਵਨੀ ਆ, ਮੈਂ ਹਾਈਵੇ ਤੇ ਬੈਠੂੰਗਾ, ਮੈਂ ਉਹ ਘੇਰੂੰਗਾ। ਆ ਮੈਂ ਵੀਡੀਓ ਪਾਤੀ ਅੱਜ ਬੜਬੜ ਤੇ ਧਨੌਲੇ ਦੇ ਵਿਚਾਲੇ। ਜੇ ਪਾਣੀ ਦਾ ਹੱਲ ਨਾ ਕੀਤਾ ਗਿਆ ਤਾਂ ਮੇਰੀ ਸਖਤ ਚੇਤਾਵਨੀ ਆ, ਫੇਰ ਨਾ ਕਿਹੋ। ਆਉਣ ਵਾਲੇ ਪੰਜ ਸੱਤ ਦਿਨਾਂ ਨੂੰ ਇਹ ਬੰਦ ਕਰੂੰਗਾ ਮੈਂ।
ਡੇਲੀ ਮੰਤਰੀ ਲੰਘਦੇ।
ਕਿੱਥੋਂ ਗੱਡੀ ਉਲਟ ਕੇ ਬਾਪੂ?
ਕੀ ਗੱਡੀ ਆ ਇੱਥੋਂ ਉਲਟ ਕੇ ਪਾਣੀ ਤੋਂ ਸਲਿੱਪ ਹੋ ਗਈ, ਇੱਥੋਂ ਇਹਦੇ ਟੱਪ ਕੇ ਹੋ ਉੱਥੇ ਜਾ ਕੇ ਕਾਲਜ ਦੇ ਮੂਹਰੇ ਜਾ ਕੇ ਤਾਹਾਂ ਨੂੰ ਟਾਇਰ ਹੋ ਗਏ ਤੇ
ਇਹ ਹੋ ਸਕਦਾ ਮੈਂ ਕੱਲ ਨੂੰ ਜਿਹੜੀ ਇਹ ਹਾਈਵੇ ਬੰਦ ਕਰਦਾ ਹੈ, ਕੱਲ ਨੂੰ ਉੱਥੇ ਜਿਹੜਾ ਨਾ ਟੋਲ ਆ, ਉੱਥੇ ਮੈਂ ਕੱਲ ਨੂੰ ਹੀ ਬੰਦ ਕਰਦਾ। ਫੜੀ ਮੜੀ ਜੀ ਵੀਡੀਓ ਆ, ਬਾਪੂ ਨੇ ਮੈਂ ਦੱਸੀ ਹੈ, ਜੇ ਮੇਰੇ ਕੋਲੇ ਕੱਲ ਨੂੰ ਜਾਂ ਮੈਂ ਪਰਸੋਂ ਨੂੰ ਇਹ ਟੋਲ ਬੰਦ ਕਰਨਾ ਇੱਥੋਂ, ਇਹ ਪਾਣੀ ਦਾ ਹੱਲ ਜੇ ਨਾ ਕੀਤਾ ਗਿਆ। ਇਹ ਮੇਰੀ ਸਖਤ ਚੇਤਾਵਨੀ ਆ, ਹਾਈਵੇ ਨੂੰ ਸੁਣ ਲੈ ਧਿਆਨ ਨਾਲ, ਨੈਸ਼ਨਲ ਹਾਈਵੇ। ਮੇਰੀ ਬਰਨਾਲਾ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਆ, ਮੈਂ ਉਹ ਕੱਲ ਨੂੰ ਟੋਲ ਬੰਦ ਕਰੂੰਗਾ। ਆ ਜਾ ਬਈ।
ਚਾਹ ਦਾ ਪੁੱਤ।